ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣ ਟਿੱਬੀ ਸਾਹਿਬ ਰੂਪਨਗਰ ਤੋਂ ਯੂਰੀਆ ਖਾਦ ਹੜ੍ਹ ਪੀੜਤ ਇਲਾਕਿਆਂ ਲਈ ਰਵਾਨਾ ਕੀਤੀ ਗਈ। ਇਸ ਮੌਕੇ ਤੇ ਐਸਡੀਐਮ ਬਲਾਚੌਰ ਕ੍ਰਿਤਿਕਾ ਗੋਇਲ ਤੋਂ ਇਲਾਵਾ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਦੇ ਨੁਮਾਇੰਦੇ ਵੀ ਹਾਜ਼ਰ ਸਨ। ਇਸ ਮੌਕੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਹੋਇਆਂ ਸੰਤ ਬਾਬਾ ਅਵਤਾਰ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਸੰਗਤ ਦੇ ਸਹਿਯੋਗ ਨਾਲ ਪਹਿਲਾਂ ਵੀ ਹੜ੍ਹ ਪੀੜਤ ਇਲਾਕਿਆਂ ਲਈ ਵੱਖ-ਵੱਖ ਤਰ੍ਹਾਂ ਦੀ ਰਾਹਤ ਸਮੱਗਰੀ ਦੇ ਭਰੇ ਟਰੱਕ ਰਵਾਨਾ ਕੀਤੇ ਜਾ ਚੁੱਕੇ ਹਨ ਤੇ ਉਹਨਾਂ ਦੱਸਿਆ ਕਿ ਅੱਜ ਹੜ੍ਹ ਪੀੜਤ ਇਲਾਕਿਆਂ ਲਈ ਯੂਰੀਆ ਦੇ ਭਰੇ ਚਾਰ ਟਰੱਕ ਰਵਾਨਾ ਕੀਤੇ ਜਾ ਰਹੇ ਹਨ ਤੇ ਜਿਨ੍ਹਾਂ ਵਿੱਚ ਲਗਭਗ 1000 ਥੈਲਾ ਜਿਹੜਾ ਖਾਦ ਰਵਾਨਾ ਕੀਤੀ ਜਾ ਰਹੀ ਹੈ। ਤੇ ਉਹਨਾਂ ਨੇ ਇਸ ਮੌਕੇ ਕੀ ਦੱਸਿਆ, ਆਓ ਸੁਣਦੇ ਹਾਂ।
ਇੱਥੋਂ ਜਾ ਰਹੀ ਹੈ, ਭਾਵੇਂ ਕਿ ਪਾਣੀ ਨੂੰ ਵੀ ਸਮਾਂ ਹੋ ਗਿਆ, ਪਰ ਫਿਰ ਵੀ ਹਜੇ ਤੱਕ ਜਿਹੜੀ ਰਾਹਤ ਸਮੱਗਰੀ ਜਾ ਰਹੀ, ਕਿੱਦਾਂ ਦੇਖਦੇ ਹੋ ਸੇਵਾ ਨੂੰ?
ਇਹ ਮੇਰਾ ਪਹਿਲੀ ਵਾਰ ਨਹੀਂ ਹੈ ਇੱਥੇ ਆਉਣਾ ਗੁਰਦੁਆਰਾ ਟਿੱਬੀ ਸਾਹਿਬ ਤੇ ਬਹੁਤ ਟਾਈਮ ਤੋਂ ਅਸੀਂ, ਜਦ ਤੋਂ ਮੈਂ ਜੁਆਇਨਿੰਗ ਕੀਤੀ ਹੈ ਤਦ ਤੋਂ ਮੈਂ ਆ ਰਹੀ ਹਾਂ ਤੇ ਜਦੋਂ ਜੁਆਇਨਿੰਗ ਕੀਤੀ ਹੈ ਤਦ ਹੀ ਇਹ ਦਿੱਕਤ ਜਿਹੜੀ ਹੈ ਪੂਰੀ ਪੰਜਾਬ ਨੂੰ ਇਹਦੇ ਨਾਲ ਜੂਝਣਾ ਪਿਆ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਗੁਰਦੁਆਰੇ ਦਾ ਤੇ ਖਾਸ ਕਰ ਬਾਬਾ ਜੀ ਦਾ, ਜਿਹੜੇ ਕੰਟੀਨਿਊਸਲੀ ਇਨਸ਼ੋਰ ਕਰ ਰਹੇ ਨੇ ਵੀ ਜਿੱਥੇ ਜਿੱਥੇ ਵੀ ਲੋੜ ਹੈ ਆਪਣੇ ਟਰੱਕ ਜਿਹੜੇ ਨੇ ਪਹੁੰਚ ਰਹੇ ਨੇ ਸਮਾਨ ਲੈ ਕੇ। ਅਸੀਂ ਹੁਣ ਜੇ ਟੋਟਲ ਵੀ ਹੁਣ ਕਰ ਰਹੇ ਸੀ ਬਾਬਾ ਜੀ ਨਾਲ ਗੱਲ, ਮੋਰ ਦੈਨ 60 ਟਰੱਕ ਜਿਹੜੇ ਨੇ ਉਹ ਜਾ ਚੁੱਕੇ ਨੇ, ਚਾਹੇ ਉਹ ਬੀਜ ਦੇ ਨੇ, ਚਾਹੇ ਉਹ ਗੱਦਿਆਂ ਦੇ ਨੇ, ਚਾਹੇ ਅੱਜ ਯੂਰੀਆ ਜਾ ਰਿਹਾ ਹੈ। ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਇੰਨੇ ਪ੍ਰਸ਼ਾਸਨ ਦਾ, ਜਿਹੜਾ ਗੁਰਦੁਆਰੇ ਨੇ ਤੇ ਬਾਬਾ ਜੀ ਨੇ ਇੰਨੀ ਹੈਲਪ ਕੀਤੀ ਹੈ। ਤੇ ਅੱਜ ਵੀ ਚਾਰ ਟਰੱਕ ਜਿਹੜੇ ਨੇ ਉਹ ਜਾ ਰਹੇ ਨੇ ਤੇ ਯੂਰੀਆ ਦੇ ਹੀ ਟਰੱਕ ਨੇ ਤੇ ਗੱਦੇ ਵੀ ਇਹਦੇ ਨਾਲ ਜਾ ਰਹੇ ਨੇ।
ਯੂਰੀਆ ਦੇ।
ਤੇ ਇਹ ਨਹੀਂ ਵੀ ਜਦੋਂ ਇਹ ਆਪਣਾ ਖਤਮ ਹੋ ਚੁੱਕਿਆ ਹੈ, ਕੰਟੀਨਿਊਸ ਜਿਹੜਾ ਹੈ ਹੈਲਪ ਕੀਤੀ ਜਾ ਰਹੀ ਹੈ ਸਾਰੇ ਪੀੜਤਾਂ ਦੀ। ਤੇ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ thank you Baba ji ਤੇ thank you ਇਸ ਗੁਰਦੁਆਰੇ ਦਾ ਜਿਹੜੇ ਸਾਰੇ ਲੱਗੇ ਹੋਏ ਨੇ। ਤੇ ਇਸ ਕਰਕੇ ਬਸ ਤੁਹਾਡੇ ਰਾਹੀਂ ਇਹੀ ਮੇਰਾ ਮੈਸੇਜ ਹੈ ਵੀ ਜਿੰਨਾ ਆਪਾਂ ਪੰਜਾਬ ਨੂੰ ਰੰਗਲਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਉਹਦੇ ਵਿੱਚ ਗੁਰਦੁਆਰੇ ਦਾ ਬਹੁਤ ਬਹੁਤ ਸਹਿਯੋਗ ਹੈ ਤੇ ਸਾਰੇ ਬਾਕੀਆਂ ਨੇ ਜਿੰਨਾ ਵੀ ਸਹਿਯੋਗ ਦਿੱਤਾ ਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਸਤਿ ਸ਼੍ਰੀ
ਸਰਕਾਰਾਂ ਜਾਂ ਪ੍ਰਸ਼ਾਸਨ ਕਿਸੇ ਪੱਧਰ ਦੇ ਉੱਤੇ ਜਾ ਕੇ ਥੱਕ ਜਾਂਦੇ ਨੇ ਫਿਰ ਵੀ ਕਿਤਨਾ, ਪਰ ਜਿੰਨਾ ਸਮਾਂ ਲੰਘ ਗਿਆ ਉਹਦੇ ਤੋਂ ਬਾਅਦ ਹਜੇ ਤੁਹਾਨੂੰ ਲੱਗਦਾ ਵੀ ਕਿੱਡੀ ਕੁ ਵੱਡੀ ਹਜੇ ਵੀ ਉੱਥੇ ਜਿਹੜੀ ਲੋੜ ਆ, ਉਹ ਲੋੜ ਨੂੰ ਜਿਹੜੇ ਆ ਤੁਸੀਂ ਲੋਕ ਜਿਹੜੇ ਨੇ ਉਹ ਪੂਰੇ ਕਰ ਰਹੇ ਹੋ?
ਦੇਖੋ, ਸਰਕਾਰਾਂ ਕੋਲੇ ਸੀਮਿਤ ਸਾਧਨ ਹੁੰਦੇ ਆ। ਜਿਹੜੀ ਲੋਕਾਈ ਹੁੰਦੀ ਆ, ਲੋਕ ਹੁੰਦੇ ਆ, ਉਹਨਾਂ ਕੋਲੇ ਇੰਨੀ ਤਾਕਤ ਹੁੰਦੀ ਹੈ ਕਿ ਸਰਕਾਰਾਂ ਵੀ ਉਹਨਾਂ ਦੇ ਸਿਰ ਤੇ ਹੀ ਡਿਪੈਂਡਡ ਹੁੰਦੀਆਂ। ਪਰ ਜਿਹੜਾ ਲੋਕਾਂ ਦਾ ਇਹ ਤਰਾਸਦੀ ਹੋਈ ਆ, ਉਹ ਬਹੁਤ ਲੰਬੀ ਤਰਾਸਦੀ ਹੈ। ਇਸ ਤਰਾਸਦੀ ਦੇ ਵਾਸਤੇ ਇਹ ਨਹੀਂ ਹੈ ਕਿ ਅਸੀਂ 6 ਮਹੀਨੇ ਜਾਂ 2 ਮਹੀਨੇ 'ਚ ਇਹਨੂੰ ਕਵਰ ਕਰ ਲਾਂਗੇ, ਇਹਨੂੰ ਲੰਬਾ ਸਮਾਂ ਲੱਗਣਾ। ਔਰ ਸੰਤ ਮਹਾਂਪੁਰਸ਼ ਇੱਕ ਸਮਾਜ ਦਾ ਧੁਰਾ ਹੁੰਦੇ ਨੇ, ਜਿਹੜੇ ਕਿਸੇ ਧਰਮ ਜਾਂ ਜਾਤੀ ਨੂੰ ਨਾਲ ਨਹੀਂ ਬਿਲੋਂਗ ਕਰਦੇ, ਉਹ ਇਨਸਾਨੀਅਤ ਦੇ ਇੱਕ ਰਹਿਬਰ ਹੁੰਦੇ ਨੇ। ਇਹ ਸਾਰਾ ਕੁਝ ਬਾਬਾ ਜੀ ਦੀ ਅਗਵਾਈ ਦੇ ਵਿੱਚ ਇੱਕ ਇਨਸਾਨੀਅਤ ਦੇ ਤੌਰ ਤੇ ਕੀਤਾ ਜਾ ਰਿਹਾ ਔਰ ਇਦਾਂ ਦੀ ਪ੍ਰੇਰਨਾ ਇਹਨਾਂ ਤੋਂ ਲੈ ਕੇ ਹੋਰਾਂ ਨੂੰ ਵੀ ਇਹਨਾਂ ਨਾਲ ਜੁੜਨਾ ਚਾਹੀਦਾ।
ਕਿੰਨੀਆਂ ਕੁ ਵੱਡੀਆਂ ਸੇਵਾਵਾਂ ਦੀ ਤੁਹਾਨੂੰ ਲੱਗਦਾ ਵੀ ਲੋੜ ਹੈ, ਇੰਨਾ ਸਮਾਂ ਬੀਤ ਜਾਣ ਦੇ ਬਾਵਜੂਦ ਵੀ ਉਹ ਸੇਵਾਵਾਂ ਜਿਹੜੀਆਂ ਨੇ ਲਗਾਤਾਰ ਜਾਰੀ ਹੈ?
ਸੰਤ ਬਾਬਾ ਅਵਤਾਰ ਸਿੰਘ ਜੀ ਰਹਿਨੁਮਾਈ ਹੇਠ ਨਾ ਰੈਗੂਲਰ ਜਦੋਂ ਤੋਂ ਹੜ੍ਹਾਂ ਦਾ ਇਹ ਦੌਰ ਚੱਲਿਆ ਹੈ, ਉਦੋਂ ਤੋਂ ਤਕਰੀਬਨ ਨਿਰੰਤਰ ਹਫ਼ਤੇਵਾਰੀ ਦੇ ਵਿੱਚ ਇਹ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਹੈ। ਬਾਬਾ ਜੀ ਦਾ ਇੱਕ ਵਿਜ਼ਨ ਸੀਗਾ ਵੀ ਹੜ੍ਹ ਤੋਂ ਬਾਅਦ ਜਿਹੜੀਆਂ ਸਥਿਤੀਆਂ, ਜਿਹੜੀਆਂ ਲੋਕ ਉਹਨਾਂ ਨੂੰ ਮੁਸ਼ਕਲਾਂ ਦੇ ਨਾਲ ਜੂਝਦੇ ਆ, ਉਹਨਾਂ ਨੂੰ ਕਿਵੇਂ ਹੱਲ ਕੀਤਾ ਜਾ ਸਕਦਾ। ਸੋ ਇਹਨਾਂ ਦੀ ਇੱਕ ਦੂਰਦਰਸ਼ੀ ਸੋਚ ਸੀਗੀ, ਉਹ ਸੋਚ ਦੇ ਤਹਿਤ ਅਸੀਂ ਵੀ ਇਹਨਾਂ ਦੇ ਨਾਲ ਸੇਵਾ ਦੇ ਵਿੱਚ ਲੱਗੇ ਹੋਏ ਹਾਂ। ਸੋ ਬਾਬਾ ਜੀ ਦੀ ਜੋ ਇਹ ਵਿਲੱਖਣ ਸੋਚ ਹੈ, ਜਿਸ ਦੇ ਨਾਲ ਉਹਨਾਂ ਲੋਕਾਂ ਦੀਆਂ ਜਿਹੜੀਆਂ ਹੜ੍ਹਾਂ ਤੋਂ ਬਾਅਦ ਸਮੱਸਿਆਵਾਂ ਪੈਦਾ ਹੋਈਆਂ ਜਾਂ ਜਿਹੜੇ ਉਹਨਾਂ ਸਮੱਸਿਆ ਨਾਲ ਜੂਝਦੇ ਹਨ, ਉਹਨਾਂ ਨੂੰ ਨਿਰੰਤਰ ਤਕਰੀਬਨ ਹੁਣ ਦੇਖ ਲਓ ਜੀ ਕਿੰਨਾ ਚਿਰ ਹੋ ਗਿਆ ਹੜ੍ਹਾਂ ਨੂੰ ਆਇਆਂ ਨੂੰ, ਤੇ ਨਿਰੰਤਰ ਸੇਵਾ ਜਿਹੜੀ ਜਾਰੀ ਬਾਬਾ ਜੀ ਵੱਲੋਂ ਉਸ ਇਲਾਕੇ ਨੂੰ ਸਪੈਸੀਫਿਕ ਉਹਨਾਂ ਨੂੰ ਜਾਂਚ ਪਰਖ ਕਰਕੇ ਉੱਥੇ ਉਹਨਾਂ ਤੱਕ ਸੇਵਾਵਾਂ ਪਹੁੰਚਾਈਆਂ ਜਾ ਰਹੀਆਂ ਨੇ। ਸੋ ਆਪ ਜੀ ਦਾ ਵੀ ਬਹੁਤ ਧੰਨਵਾਦ ਹੈ, ਸਾਰੀ ਸੰਗਤ ਦਾ ਧੰਨਵਾਦ ਹੈ, ਖਾਸ ਕਰਕੇ ਬਾਬਾ ਜੀ ਦਾ ਧੰਨਵਾਦ ਹੈ ਕਿ ਇਹ ਜਿਹੜੇ ਆਮ ਗਰੀਬ ਲੋਕ ਨੇ, ਜਿਨ੍ਹਾਂ ਨੂੰ ਪਤਾ ਹੈ ਵੀ ਮੁਸ਼ਕਲ ਕੀ ਹੁੰਦੀ ਹੈ, ਜਿਨ੍ਹਾਂ ਨੂੰ ਪਤਾ ਹੈ ਵੀ ਦੁੱਖ ਕੀ ਹੁੰਦਾ ਹੈ, ਉਹ ਦੁੱਖ ਦੀ ਘੜੀ ਦੇ ਵਿੱਚ ਸੰਤ ਬਾਬਾ ਜੀ ਉਹਨਾਂ ਦੇ ਨਾਲ ਖੜ੍ਹਦੇ ਨੇ ਤੇ ਉਹਨਾਂ ਦੀਆਂ ਕੋਸ਼ਿਸ਼ ਕਰਦੇ ਹਨ ਕਿ 100% ਉਹਨਾਂ ਦੀ ਸਮੱਸਿਆਵਾਂ ਦਾ ਹੱਲ ਕਰਿਆ ਜਾ ਸਕੇ।
ਬਸਤੀ ਆਈ ਹੈ, ਉਸ ਬਾਰੇ ਜੀ ਤਾਂ ਪਹਿਲਾਂ ਵੀ ਦੋ ਵਾਰ ਹੜ੍ਹ ਚੱਲ, ਬਾਬਾ ਜੀ ਨੇ ਪਹਿਲਾਂ ਵੀ ਬਹੁਤ ਜੋ ਹੈ ਉਪਰਾਲੇ ਕੀਤੇ ਹਨ ਉਹਨਾਂ ਲਈ। ਤੇ ਇਹਨਾਂ ਨੂੰ ਕਿਉਂਕਿ ਇਹ ਜੱਟ ਤੋਂ ਥੱਲਿਓਂ ਖੇਤੀਬਾੜੀ ਕਰਦੇ ਪਹਿਲਾਂ ਤੇ ਰਹੇ ਆ, ਹੋਰ ਵੀ ਜੋ ਕੰਮ ਕਾਰ ਸਭ ਬਾਰੇ ਪਤਾ ਹੈ ਕਿ ਕਿੰਨਾ ਤਕਲੀਫਾਂ ਹੁੰਦੀਆਂ ਹਨ। ਤੋ ਸਮੇਂ ਦੇ ਨਾਲ ਜਦੋਂ ਹੜ੍ਹ ਆਏ ਆ, ਉਦੋਂ ਜੋ ਹੈ ਉਸ ਟਾਈਮ ਖਾਣ ਪੀਣ ਦਾ ਜੋ ਸਭ ਤੋਂ ਵੱਡੀ ਸਮੱਸਿਆ ਸੀ, ਉਹ ਕਰਿਆ ਗਿਆ। ਫਿਰ ਪਸ਼ੂਆਂ ਦੇ ਚਾਰੇ ਵਾਸਤੇ ਕੀਤਾ ਗਿਆ। ਉਸ ਤੋਂ ਬਾਅਦ ਜੋ ਹੈ ਜੋ ਮਿੱਟੀ ਆਪਣਾ ਉੱਥੋਂ ਹਟਾਉਣੀ ਸੀ, ਉਦੋਂ ਟਰੈਕਟਰ ਡੀਜ਼ਲ ਵਗੈਰਾ ਦੇਣ ਦਾ, ਪੈਸੇ ਦੇਣ ਦਾ ਇਹਨਾਂ ਬੜਾ ਉਪਰਾਲਾ ਕੀਤਾ ਸੰਗਤ ਨਾਲ ਮਿਲ ਕੇ ਸਾਰਾ। ਤੇ ਹੁਣ ਜਦੋਂ ਤਾਂ ਹੀ ਲੋਕ ਆਪਣੇ ਉਹਦੇ ਨਾਲ ਆਉਣਗੇ, ਰੈਗੂਲਰ ਹੋਣਗੇ, ਜਦੋਂ ਉਹਨਾਂ ਦੀ ਜ਼ਮੀਨਾਂ ਜਿਹੜੀਆਂ ਹੈਗੀਆਂ ਉਹਨਾਂ ਵਿੱਚ ਬੀਜਿਆ ਜਾਏਗਾ, ਅੱਗੇ ਵਾਸਤੇ ਉਹਦਾ ਗੁਜ਼ਾਰਾ ਠੀਕ ਹੋ ਸਕਦਾ ਹੈ। ਉਹਨਾਂ ਵਾਸਤੇ ਖਾਦ ਵੀ ਤੇ ਉਹਨਾਂ ਵਾਸਤੇ ਪਹਿਲੇ ਬੀਜ ਭੇਜੇ ਗਏ, ਖਾਦ ਭੇਜੀ ਗਈ ਹੈ। ਹੁਣ ਜਦੋਂ ਗਾਹਾਂ ਖਾਦ ਦੀ ਜ਼ਰੂਰਤ ਪਈ ਹੈ, ਅੱਜ ਫੇਰ ਵੱਡਾ ਉਪਰਾਲਾ ਕਰਕੇ ਤਕਰੀਬਨ ਜਿੱਦਾਂ ਪਹਿਲਾਂ ਹੀ ਦੱਸਿਆ ਗਿਆ ਹੈ ਕਿ 60 ਦੇ ਟਰੱਕ ਭੇਜੇ ਜਾ ਚੁੱਕੇ ਹਨ ਸਾਰੇ। ਅੱਜ ਵੀ ਜੋ ਚਾਰ ਟਰੱਕ ਹੈ ਖਾਦ ਦੇ ਭੇਜੇ ਜਾ ਰਹੇ ਹਨ ਬਾਬਾ ਜੀ ਵਾਸਤੇ, ਤਾਂ ਜੋ ਹੈ ਉਹ ਲੋਕ ਪੈਰਾਂ 'ਤੇ ਖੜ੍ਹੇ ਹੋ ਜਾਣ, ਤਾਂ ਜੋ ਆਪਣਾ ਗੁਜ਼ਾਰਾ ਹੈ ਆਪਣੇ ਜ਼ਿੰਦਗੀ ਚੱਲ ਸਕਣ। ਇਹ ਬਾਬੇ ਨਾਨਕ ਦੀ ਜੋ ਹੈ, ਸਾਡੇ ਗੁਰੂਆਂ ਦੀ ਜੋ ਸਿੱਖਿਆ ਹੈ ਕਿ ਜੋ ਹੈ ਦੁਖੀਆਂ ਦੀ ਉਹ ਕਰਨੀ, ਸੇਵਾ ਕਰਨੀ। ਖਾਲੀ ਲੰਗਰਾਂ ਨਾਲ ਹੀ ਨਹੀਂ, ਇੱਥੇ ਜਿੱਦਾਂ ਲੰਗਰ ਚੱਲਦੇ ਹਨ ਬਾਬਾ ਜੀ ਪਤਾ ਸਭ ਦੁਨੀਆ ਨੂੰ, ਸਭ ਤੋਂ ਜ਼ਿਆਦਾ ਲੰਗਰ 24 ਘੰਟੇ ਇੱਥੇ ਚੱਲਦਾ ਹੈ। ਔਰ ਉਹ ਆਮ ਬੰਦੇ ਜੋ ਹੈ ਖਾਂਦੇ ਹਨ ਤੇ ਆਮ ਜਿਹੜੇ ਉੱਥੇ ਵਾਲੇ ਹੜ੍ਹਾਂ ਵਾਲੇ ਹਨ, ਉਹ ਬਹੁਤ ਦੁੱਖ ਦੇ ਮਾਰੇ ਹੋਏ ਹਨ। ਉਹਨਾਂ ਤਕਲੀਫ ਨੂੰ ਦੇਖ ਕੇ ਜੋ ਉਪਰਾਲੇ ਕੀਤੇ ਜਾ ਰਹੇ ਹਨ, ਬਹੁਤ ਹੀ ਅਸੀਂ ਬਾਬਾ ਜੀ ਸ਼ਲਾਘਾ ਕਰਦੇ ਹਾਂ। ਸਾਨੂੰ ਵੀ ਨਾਲ ਮੌਕਾ ਮਿਲਿਆ ਹੈ, ਨਾਲ ਇਲਾਕੇ ਰਲਣ ਦਾ, ਸੇਵਾ ਕਰਨ ਦਾ। ਸਾਰੀ ਸੰਗਤ ਵੱਲੋਂ ਜੋ ਹੈ ਸੇਵਾ ਕਰਾਈ ਜਾ ਰਹੀ ਹੈ। ਉਮੀਦ ਹੈ ਅੱਗੇ ਜੋ ਹੈ ਸੇਵਾ ਇਸ ਤਰ੍ਹਾਂ ਦੀ ਚੱਲਦੀ ਰਹੇ।
ਉਹਨਾਂ ਲੋਕਾਂ ਨੂੰ, ਪੀੜਤ ਲੋਕਾਂ ਨੂੰ ਹਜੇ ਤੱਕ ਲੋੜ ਹੈ ਤੇ ਉਹਦੇ ਲਈ ਕਿੱਦਾਂ ਦਾ ਅਗਲੀ ਵੀ ਰਣਨੀਤੀ ਹੈ?
ਗੁਰੂ ਰੂਪ ਸਾਧ ਸੰਗਤ ਜੀਓ, ਪਹਿਲਾਂ ਤਾਂ ਸਾਰਿਆਂ ਨੂੰ ਦਾਸ ਵੱਲੋਂ, ਗੁਰਦੁਆਰਾ ਸਮੁੱਚੇ ਪ੍ਰਬੰਧ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਨੂੰ ਪਹਿਲਾਂ ਐਸਡੀਐਮ ਸਾਹਿਬ ਬਲਾਚੌਰ ਮੈਡਮ ਕ੍ਰਿਤਿਕਾ ਗੋਇਲ ਨੇ ਕਾਫੀ ਕੁਝ ਦੱਸਿਆ। ਉਹ ਤੋਂ ਬਾਅਦ ਭੁੱਲਰ ਸਾਹਿਬ ਨੇ ਦੱਸਿਆ, ਸੁੱਖੀ ਸਾਹਿਬ ਨੇ ਦੱਸਿਆ, ਸਰਦਾਰ ਗੁਰਮੁਖ ਸਿੰਘ ਜੀ ਨੇ ਦੱਸਿਆ। ਸੋ ਜਿਹੜਾ ਉਹਨਾਂ ਦਾ ਨੁਕਸਾਨ ਹੋਇਆ, ਉਹਦਾ ਤਾਂ ਪਰਮੇਸ਼ਰ ਹੀ ਭਰਪੂਰ ਕਰ ਸਕਦਾ ਉਹਨਾਂ ਨੂੰ ਕਿ ਨੁਕਸਾਨ ਇੰਨਾ ਹੋ ਗਿਆ। ਪਰ ਫਿਰ ਵੀ ਪੰਜਾਬ ਦੇ ਲੋਕਾਂ ਨੇ ਜਿਹੜਾ ਉਹਨਾਂ ਦਾ ਦੁੱਖ ਸੀ, ਉਹਨੂੰ ਭੁਲਾਉਣ ਦੀ ਐਡੀ ਵੱਡੀ ਕੋਸ਼ਿਸ਼ ਕੀਤੀ ਕਿ ਦੁੱਖ ਤਕਰੀਬਨ ਮਿਟਣ ਦੇ ਨੇੜੇ ਤੇੜੇ ਹੀ ਪਹੁੰਚ ਗਿਆ। ਸੋ ਅਸੀਂ ਆਪਣੇ ਵੱਲੋਂ ਕੁਝ ਨਹੀਂ ਕਰ ਸਕੇ। ਅਸੀਂ ਤਾਂ ਜਦੋਂ ਹੜ੍ਹ ਆਏ ਨਾ, ਸਾਡੇ ਮਨ 'ਚ ਹੁੰਦਾ ਜਦੋਂ ਵੀ ਕਿਤੇ ਕੋਈ ਹੁੰਦੀ ਹੈ ਵੀ ਅਸੀਂ ਥੋੜ੍ਹਾ ਬਹੁਤਾ ਕੁਛ ਕਰੀਏ। ਜਦੋਂ ਅਸੀਂ ਤੁਰਦੇ ਹਾਂ ਫਿਰ ਸੰਗਤਾਂ ਦਾ ਸਾਡੇ 'ਤੇ ਵਿਸ਼ਵਾਸ ਰੱਖ ਲਓ, ਕੁਛ ਵੀ ਰੱਖ ਲਓ, ਸੰਗਤਾਂ ਨੇ ਸਾਨੂੰ ਐਡਾ ਬੜਾ ਹੁਲਾਰਾ ਦਿੱਤਾ। ਅਸੀਂ ਪਹਿਲਾਂ ਪੰਜ ਕੁ ਟਰੱਕਾਂ ਦੀ ਉੱਦਣ ਚਾਰੇ ਦੀ ਬਣਾਈ ਤੀ ਵੀ ਪੰਜ ਟਰੱਕ ਭੇਜ ਦਿੰਦੇ ਹਾਂ। ਪੰਜ ਤੇ ਬਾਅਦ ਉਹ 12 ਹੋ ਗਏ, ਫਿਰ 18 ਹੋ ਗਏ, 15 ਹੋ ਗਏ, ਫਿਰ ਹੋਰ ਬਹੁਤ ਸਮਾਨ ਚਲੇ ਗਿਆ, ਫਿਰ ਲੋਕਲ ਵੀ ਸਾਰਾ ਵਰਤਾਇਆ ਗਿਆ। ਤਕਰੀਬਨ 65 ਦੇ ਲਗਭਗ ਟਰੱਕ ਸਾਰੇ ਸਮਾਨ ਦੇ ਚਲੇ ਗਏ। ਫਿਰ ਗੱਲ ਕਰੀ ਤੀ ਵੀ ਯੂਰੀਆ ਡਾਇਆ ਭੇਜੀਏ। ਸੋ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਜਿੰਨਾ ਅਸੀਂ ਟੀਚਾ ਰੱਖਿਆ ਸੀ ਡਾਇਆ ਯੂਰੀਆ ਦਾ, ਅਸੀਂ ਪੂਰਾ ਨਹੀਂ ਕਰ ਸਕਦੇ। ਉਹਦਾ ਕਾਰਨ ਇਹ ਨਹੀਂ ਵੀ ਪੈਸੇ ਦੀ ਸਮੱਸਿਆ, ਸਮੱਸਿਆ ਵੀ ਸਾਨੂੰ ਨਾ ਯੂਰੀਆ ਪੂਰਾ ਮਿਲਿਆ ਤੇ ਨਾ ਸਾਨੂੰ ਡਾਇਆ ਪੂਰਾ ਮਿਲਿਆ, ਕਿਉਂਕਿ ਪਿੱਛੋਂ ਹੀ ਸ਼ਾਰਟੇਜ ਆ ਰਹੀ ਆ। ਪ੍ਰਸ਼ਾਸਨ ਨੇ ਸਾਡਾ ਪੂਰਾ ਸਾਥ ਦਿੱਤਾ। ਬਲਾਚੌਰ ਐਸਡੀਐਮ ਸਾਹਿਬ ਖੜ੍ਹੇ, ਇਹਨਾਂ ਨੇ ਵੀ ਬੜੀ ਕੋਸ਼ਿਸ਼ ਕਰੀ, ਪਿੱਛੋਂ ਤੇ ਡਾਇਆ ਯੂਰੀਆ ਨਹੀਂ ਆ ਰਿਹਾ। ਰੋਪੜ ਪ੍ਰਸ਼ਾਸਨ ਨੇ ਬੜੀ ਸਾਡੀ ਮਦਦ ਕੀਤੀ। ਪਹਿਲਾਂ ਡੀ ਸਾਹਿਬ ਨੇ ਸਾਨੂੰ ਲਗਭਗ 1000 ਬੋਰੀ ਦੇ ਲਗਭਗ ਡਾਏ ਦੀ ਦਵਾਈ ਯੂਰੀਆ ਦੇ ਵਿੱਚ ਰਲ ਕੇ ਅਸੀਂ ਭੇਜ ਚੁੱਕੇ ਹਾਂ ਪਹਿਲਾਂ ਛੇ ਗੱਡੀਆਂ ਜਦੋਂ। ਸੋ ਮੇਰੇ ਕਹਿਣ ਤੋਂ ਭਾਵ ਆ ਕਿ ਜਿੰਨਾ ਅਸੀਂ ਚਾਹੁੰਦੇ ਸੀ ਯੂਰੀਆ, ਹੁਣ ਤਕਰੀਬਨ ਦੂਜਾ ਪਾਣੀ ਵੀ ਲੱਗਣ ਦੇ ਨੇੜੇ ਪਹੁੰਚ ਗਿਆ। ਕਈਆਂ ਨੇ ਪਹਿਲਾ ਪਾਣੀ ਲਾ ਲਿਆ, ਡਾਇਆ ਬਿਜਾਈ ਤੇ ਪੈਂਦਾ, ਯੂਰੀਆ ਪਾਣੀ ਲੱਗੇ ਤੇ ਪੈਂਦਾ। ਉਹ ਅਸੀਂ ਉਹਨਾਂ ਦਾ ਜਿਹੜੀ ਸਾਡਾ ਟੀਚਾ ਸੀ, ਉਹਨੂੰ ਅਸੀਂ ਅਜੇ ਪੂਰਾ ਨਹੀਂ ਕਰ ਸਕੇ, ਕਿਉਂਕਿ ਪਿੱਛੋਂ ਹੀ ਬਹੁਤ ਸ਼ਾਰਟੇਜ ਆ ਰਹੀ ਹੈ ਡਾਏ ਤੇ ਯੂਰੀਆ ਦੀ। ਇਸ ਕਰਕੇ ਸਾਨੂੰ ਇਹ ਸ਼ਰਮ ਵੀ ਆ ਰਹੀ ਹੈ, ਅਸੀਂ ਚਾਰ ਗੱਡੀਆਂ ਭੇਜ ਰਹੇ ਹਾਂ ਐਡੇ ਅਦਾਰੇ ਵੱਲੋਂ। ਇਸ ਕਰਕੇ ਮਹਾਰਾਜ ਕਿਰਪਾ ਕਰੇ, ਇਹ ਚਾਰ ਗੱਡੀਆਂ ਉਹਨਾਂ ਦੇ ਦੁੱਖ ਨੂੰ ਮਿਟਾਉਣ ਦੇ ਲਈ ਸਹਾਈ ਹੋਣ। ਸੋ ਜਿੱਥੇ ਹੋਰ ਸਮਾਨ ਬਾਕੀ ਗਿਆ, ਇਹ ਸਾਰਾ ਦਾਸ ਵੱਲੋਂ ਕੁਛ ਨਹੀਂ, ਨਾ ਸਾਡੇ ਪ੍ਰਬੰਧ ਵੱਲੋਂ ਆ। ਇਹ ਤੁਹਾਡੇ ਸਾਰਿਆਂ ਦੇ ਰਲ ਮਿਲ ਕੇ ਤੁਸੀਂ ਸਾਰਿਆਂ ਨੇ ਬੜਾ ਸਹਿਯੋਗ ਦਿੱਤਾ। ਮੈਂ ਸਮੁੱਚੇ ਤੌਰ ਤੇ ਅੱਜ ਸਾਰਿਆਂ ਦਾ, ਜਿਹਨੇ ਭਾਵੇਂ ਇੱਕ ਪੈਸਾ ਦਿੱਤਾ, ਭਾਵੇਂ ਕਿਸੇ ਨੇ ਲੱਖ ਪੈਸਾ ਦਿੱਤਾ, ਭਾਵੇਂ ਕਿਸੇ ਨੇ ਤਨ ਦੇ ਨਾਲ, ਮਨ ਦੇ ਨਾਲ, ਧਨ ਦੇ ਨਾਲ ਸੇਵਾ ਕੀਤੀ ਆ, ਮੈਂ ਸਾਰਿਆਂ ਦਾ ਹੱਥ ਜੋੜ ਕੇ ਧੰਨਵਾਦੀ ਹਾਂ, ਰਿਣੀ ਹਾਂ। ਮੇਰਾ ਰੋਮ ਰੋਮ ਉਹਨਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਕਿ ਮੇਰੇ ਤੇ ਐਡਾ ਬੜਾ ਵਿਸ਼ਵਾਸ ਕਰਕੇ, ਤਕਰੀਬਨ ਰੋਪੜ ਦੀ ਕੋਈ ਕਲੋਨੀ ਨਹੀਂ ਰਹੀ ਹੋਣੀ, ਕੋਈ ਅਦਾਰਾ ਨਹੀਂ ਰਿਹਾ ਹੋਣਾ, ਕੋਈ ਸੰਸਥਾ ਨਹੀਂ ਰਹੀ ਹੋਣੀ, ਜਿਨ੍ਹਾਂ ਨੇ ਪੈਸੇ ਸਾਡੇ ਤੇ ਵਿਸ਼ਵਾਸ ਕਰਕੇ ਨਾ ਦਿੱਤੇ। ਹੁਣ ਤੱਕ ਅੱਜ ਵੀ ਇੱਕ ਰਣਜੀਤਪੁਰੇ ਦੇ ਪਿੰਡ ਦੇ ਬੰਦੇ ਅੱਜ ਵੀ 22,000 ਰੁਪਈਆ, 22,000 ਰੁਪਈਆ ਉਹ ਦੇ ਕੇ ਗਏ ਆ। ਸੋ ਮੈਂ ਆਪਣੇ ਵੱਲੋਂ, ਆਪਣੀ ਸਾਰੀ ਸੰਸਥਾ ਵੱਲੋਂ, ਤੁਹਾਡੇ ਸਾਰਿਆਂ ਵੱਲੋਂ, ਸਾਰੇ ਇਲਾਕੇ ਦਾ, ਪ੍ਰਸ਼ਾਸਨ ਦਾ ਧੰਨਵਾਦੀ ਹਾਂ, ਰਿਣੀ ਹਾਂ ਤੁਹਾਡਾ, ਖਾਸ ਕਰਕੇ ਪ੍ਰੈਸ ਦਾ। ਕਿਉਂ ਤੁਸੀਂ ਪ੍ਰੈਸ ਨੇ ਜਦੋਂ ਵੀ ਲੋੜ ਪੈਂਦੀ ਹੈ, ਲੋਕਾਂ ਦੀ ਸਮੱਸਿਆ ਸਰਕਾਰ ਤੱਕ, ਸਾਡੇ ਤੱਕ ਪਹੁੰਚਾਈਆਂ। ਅਸੀਂ ਉਹਨਾਂ ਨੂੰ ਕੋਸ਼ਿਸ਼ ਕੀਤੀ, ਅਸੀਂ ਜਿਹੜਾ ਵੰਡਿਆ ਤੁਸੀਂ ਲੋਕਾਂ ਨੂੰ ਦਿਖਾਇਆ, ਉਹਦੇ ਕਰਕੇ ਲੋਕਾਂ ਵਿੱਚ ਉਤਸ਼ਾਹ ਹੋਇਆ, ਲੋਕਾਂ ਨੇ ਹੋਰ ਵੱਧ ਚੜ੍ਹ ਕੇ ਸਾਨੂੰ ਮਦਦ ਦਿੱਤੀ। ਅਸੀਂ ਉਹਨਾਂ ਨੂੰ ਪਹੁੰਚਾਉਣ ਦਾ ਉੱਥੇ ਉਪਰਾਲਾ ਕੀਤਾ। ਸਾਨੂੰ ਇੱਕ ਗੱਲ ਦੀ ਖੁਸ਼ੀ ਵੀ ਹੈ ਕਿ ਜਿਹੜਾ ਅਸੀਂ ਸਮਾਨ ਭੇਜਿਆ, ਉਹਦਾ ਇੱਕ ਇੱਕ ਕਤਰਾ, ਇੱਕ ਇੱਕ ਉਹਦੀ ਸਮਝੋ ਬੂੰਦ ਰੱਖ ਲਓ, ਇੱਕ ਇੱਕ ਚੀਜ਼ ਉਹ ਲੋੜਵੰਦਾਂ ਤੱਕ ਪਹੁੰਚੀ। ਉਹਦਾ ਕਾਰਨ ਇਹ ਸੀ ਕਿ ਦਾਸ ਉਸ ਇਲਾਕੇ ਦੇ ਵਿੱਚ ਨਾਲੇ 12 ਸਾਲ ਰਹਿ ਕੇ ਆਇਆ ਵਾ। ਸਾਡੇ ਉੱਥੇ ਜਾਣੂ ਬੰਦੇ ਆ, ਅਸੀਂ ਉੱਥੇ ਸਟੋਰ ਨਾਲੇ ਬਣਾ ਲਿਆ। ਉਹ ਸਾਡੇ ਫਿਰ ਸੇਵਾਦਾਰਾਂ ਨੇ ਜਿੱਥੇ ਲੋੜ ਆ, ਗੱਡੀਆਂ ਤੇ ਜਿਸ ਤਰ੍ਹਾਂ ਵੀ ਹੋਇਆ, ਉਹਨਾਂ ਨੇ ਲੋੜਵੰਦਾਂ ਨੂੰ ਪਹੁੰਚਾਇਆ। ਦੂਜਾ ਸਾਡਾ ਡੇਰਾ ਬਾਬਾ ਨਾਨਕ ਗੁਰਦਾਸਪੁਰ ਸੈਂਟਰ ਸੀ, ਉੱਥੇ ਸਾਡਾ ਰਾਗੀ ਭਾਈ ਪ੍ਰਦੀਪ ਸਿੰਘ ਜੀ, ਦੂਜੇ ਪਾਸੇ ਭਾਈ ਬਲਕਾਰ ਸਿੰਘ ਸੀ। ਉਹਨਾਂ ਨੇ ਬੜੀ ਆਪ ਮਿਹਨਤ ਕਰਕੇ ਦੋਨਾਂ ਪਰਿਵਾਰਾਂ ਨੇ, ਦੋਨੇ ਉੱਥੇ ਦੇ ਇਲਾਕੇ ਦੇ ਪਤਵੰਤੇ ਸੱਜਣਾਂ ਨੇ ਇੱਕ ਇੱਕ ਚੀਜ਼, ਭਾਵੇਂ ਇੱਕ ਦਵਾਈ ਦਾ ਇੱਕ ਟੀਕਾ ਹੀ ਸੀ, ਉਹ ਵੀ ਲੋੜਵੰਦਾਂ ਤੱਕ ਉਹਨਾਂ ਨੇ ਘਰ ਘਰ ਜਾ ਕੇ ਪਹੁੰਚਾਇਆ। ਸੋ ਇਹ ਸਾਨੂੰ ਬੜੀ ਖੁਸ਼ੀ ਆ ਕਿ ਸਾਡਾ ਜਿਹੜਾ ਸਮਾਨ ਸੀ, ਲੋਕਾਂ ਨੇ ਸਾਨੂੰ ਤੇ ਵਿਸ਼ਵਾਸ ਤੇ ਦਿੱਤਾ, ਉਹ ਕਿਤੇ ਨਜਾਇਜ਼ ਨਹੀਂ ਗਿਰਿਆ ਤੇ ਨਾ ਨਜਾਇਜ਼ ਕਿਤੇ ਲੱਗਿਆ, ਉਹ ਸਹੀ ਤੇ ਪਹੁੰਚਿਆ। ਸੋ ਮੈਂ ਫੇਰ ਅੰਤ ਦੇ ਵਿੱਚ ਤੁਹਾਡਾ ਸਾਰੀ ਪ੍ਰੈਸ ਦਾ ਬਹੁਤ ਰਿਣੀ ਹਾਂ ਕਿ ਤੁਸੀਂ ਸਾਡਾ ਬਹੁਤ ਵੱਡਾ ਸਹਿਯੋਗ ਦਿੱਤਾ। ਅੱਜ ਮੇਰਾ ਇਹ ਮਨ ਹੈ ਵੀ ਅਸੀਂ ਕੋਈ ਆਪਣੀ ਮਸ਼ਹੂਰੀ ਨਹੀਂ ਕਰਦੇ। ਮੇਰਾ ਮਨ ਦਾ ਏਮ ਇਹੀ ਆ ਕਿ ਜਿਹੜਾ ਸਾਡੇ ਨੇ ਲੋਕਾਂ ਤੇ ਵਿਸ਼ਵਾਸ ਦਿੱਤਾ, ਤੁਹਾਡੇ ਰਾਹੀਂ ਮੈਂ ਪਹੁੰਚਾਉਣਾ ਚਾਹੁੰਦਾ ਵੀ ਤੁਹਾਡਾ ਜਿਹੜਾ ਸਮਾਨ ਹੈ ਉਹ ਪਹੁੰਚ ਰਿਹਾ, ਤੁਹਾਡਾ ਪੈਸਾ ਲੱਗਿਆ, ਉਹ ਲੋਕਾਂ ਦੇ ਤੱਕ ਪਹੁੰਚਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਸੋ ਇਸ ਕਰਕੇ ਇਹ ਸਾਡਾ ਸੁਨੇਹਾ ਦੇ ਦਿਓ ਵੀ ਜਿਨ੍ਹਾਂ ਨੇ ਵੀ ਪੈਸਾ ਦਿੱਤਾ, ਅਸੀਂ ਕੋਸ਼ਿਸ਼ ਕਰੀ ਵੀ ਉਹਨਾਂ ਦਾ ਪੈਸਾ ਸਹੀ ਤਰ੍ਹਾਂ ਲੱਗ ਸਕੇ, ਭਾਵੇਂ ਸਾਡਾ ਇਲਾਕਾ ਹੋਵੇ, ਭਾਵੇਂ ਬਾਹਰ ਇਲਾਕਾ ਹੋਵੇ, ਜਿੱਥੇ ਵੀ ਸਾਨੂੰ ਪਤਾ ਲੱਗਿਆ। ਉਸ ਟਾਈਮ ਮੇਰੀ ਸਿਹਤ ਵੀ ਇੱਕ ਵਾਰ ਇੰਨੀ ਖਰਾਬ ਹੋ ਗਈ, ਮੈਨੂੰ ਗਲੂਕੋਸ ਲਵਾਉਣਾ ਪਿਆ, ਪਰ ਫਿਰ ਵੀ ਮੈਂ ਬੈਠਿਆ ਨਹੀਂ ਹੈਗਾ। ਦਿਨ ਰਾਤ ਕਰਕੇ ਜਿੱਥੇ ਪਤਾ ਲੱਗਦਾ ਉੱਥੇ ਜਾ ਕੇ, ਭਾਵੇਂ ਦੌਲਤਪੁਰ, ਕਿਤੇ ਵੀ, ਸ਼ਾਹਪੁਰ ਬੇਲਾ ਸੀ, ਅੱਜ ਕਿਤੇ ਵੀ, ਆਸਪੁਰ ਕੋਟਾ ਦੀ, ਮੈਂ ਔਰ ਰਾਤਾਂ ਨੂੰ ਵੀ ਪਹੁੰਚਦਾ ਰਿਹਾ। ਸੋ ਮੈਂ ਭਰਪੂਰ ਕੋਸ਼ਿਸ਼ ਕੀਤੀ ਆ। ਸੋ ਲੋਕ ਇਤਨੀ ਕੁ ਸੇਵਾ ਪ੍ਰਵਾਨ ਕਰਨ। ਅੱਗੇ ਆ ਪੜਾਅ ਦੇ ਵਿੱਚ ਵੀ ਜੇ ਸਾਡੇ ਕੋਲ ਹੋਰ ਕੋਈ ਯੂਰੀਆ ਮਿਲ ਗਿਆ, ਅਸੀਂ ਹੋਰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਮੈਂ ਤੁਹਾਡਾ ਸਾਰਿਆਂ ਦਾ ਰਿਣੀ ਹਾਂ, ਮੈਡਮ ਦਾ, ਗੋਇਲ ਸਾਹਿਬ ਦਾ ਬੜਾ ਰਿਣੀ ਹਾਂ ਕਿ ਸਾਡੇ ਹਰ ਇੱਕ ਛੋਟੇ ਸੱਦੇ, ਜਦੇ ਪ੍ਰਸ਼ਾਸਨ ਭਾਵੇਂ ਰੋਪੜ ਦਾ ਹੋਵੇ, ਭਾਵੇਂ ਨਵੇਂ ਸ਼ਹਿਰ ਦਾ ਹੋਵੇ, ਇੱਕ ਸੱਦੇ ਸਾਡਾ ਆ ਕੇ ਸਾਥ ਦਿੰਦੇ ਆ। ਸੋ ਮੈਂ ਅੰਤ ਵਿੱਚ ਤੁਹਾਡਾ ਸਾਰਿਆਂ ਦਾ, ਖਾਸ ਕਰਕੇ ਪ੍ਰੈਸ ਦਾ ਧੰਨਵਾਦ ਕਰਦੇ, ਆਪਣੇ ਵੀਰਾਂ ਦਾ, ਜਿਨ੍ਹਾਂ ਨੇ ਸਾਡੀ ਭਰਪੂਰ ਮਦਦ ਕੀਤੀ ਆ। ਮੈਂ ਰਿਣੀ ਹਾਂ ਤੇ ਆਸ ਇਹੀ ਹੈ ਵੀ ਅੱਗੇ ਲਈ ਵੀ ਸਾਨੂੰ ਸਹਿਯੋਗ ਦਿੰਦੇ ਰਹੋ, ਤਾਂ ਕਿ ਆਪਾਂ ਇਲਾਕੇ ਦੇ ਵਿੱਚ ਕੋਈ ਵੀ ਆਫਤ ਆਵੇ, ਉਹਦਾ ਡਟ ਕੇ ਮੁਕਾਬਲਾ ਕਰ ਸਕੀਏ। ਸਾਡੀ ਪਰਮੇਸ਼ਰ ਅੱਗੇ ਇਹੀ ਬੇਨਤੀ ਕਿ ਮਹਾਰਾਜ ਜਗਤ ਦੇ ਬੰਦਾ ਰੱਖ ਲੈ ਆਪਣੀ ਕਿਰਪਾ ਧਾਰ, ਵੀ ਮਹਾਰਾਜ ਇਹੀਆਂ ਜਿਹੀਆਂ ਵਾਰਦਾਤਾਂ ਹੋਵੇ ਨਾ, ਤਾਂ ਕਿ ਲੋਕਾਂ ਨੂੰ ਮੁਸ਼ਕਲਾਂ ਹੀ ਨਾ ਆਉਣ। ਮਹਾਰਾਜ ਕਿਰਪਾ ਰੱਖੇ ਸਾਰਿਆਂ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।